ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਚਲ ਮਨਕੀਰਤ, ਤੁਸੀਂ ਵੀ ਬੋਲੋ ਸਤਿ ਸ਼੍ਰੀ ਅਕਾਲ।
ਸਾਰਿਆਂ ਆਪਾਂ ਆ ਗਿਆ ਘਰ, ਫਿਰ ਆਪਾਂ ਆਏ ਆ।
ਤੇ ਹੁਣ ਟੀਕਾ ਕਿਤੇ ਲਾਉਣ ਲੱਗੇ? ਚੱਲ ਲਾ ਦੋ ਟੀਕਾ ਫਿਰ ਮੇਰੇ ਇੱਥੇ। ਆਈ ਓਏ, ਬੜੀ ਪੀੜ ਹੋਈ। ਬਸ ਡਾਕਟਰ ਸਾਹਿਬ, ਬਸ।
ਮਨਕੀਰਤ, ਵੱਡਾ ਹੋ ਕੇ ਕੀ ਬਣਨਾ ਹੈ? ਕੀ ਬਣਨਾ ਵੱਡਾ?
ਡਾਕਟਰ ਬਣਨਾ। ਏਦਾਂ ਟੀਕਾ ਭਰੋ, ਕਿੱਦਾਂ ਭਰਦੀ ਟੀਕਾ ਤਾਂ?
ਇੱਧਰ ਆਓ ਨਾ, ਇੱਧਰ ਮੈਂ ਲੱਗ ਗਿਆ।
ਇੱਥੇ ਹੋ ਗਈ।
ਰੋਣਾ ਪਹਿਲੇ।
ਹੈਂ?
ਪਹਿਲੇ ਪਾਣੀ।
ਪਾਣੀ ਨਹੀਂ ਪਾਈਦਾ ਵਿੱਚ।
ਪਾਣੀ ਨਹੀਂ ਨਾ ਪਾਉਣਾ। ਪਾਣੀ ਦਾ ਟੀਕਾ ਥੋੜੀ ਹੁੰਦਾ ਹੈ।
ਇਹ ਏਦਾਂ ਟੀਕਾ
ਪਾਣੀ ਦਾ ਟੀਕਾ ਨਹੀਂ ਹੁੰਦਾ, ਦਵਾਈ ਦਾ ਟੀਕਾ ਹੁੰਦਾ ਪੁੱਤ।
ਮੈਂ ਪਾਣੀ ਪਾ ਕੇ ਇਹਨੂੰ ਟੀਕਾ ਲਾ ਦੂੰਗਾ।
ਕਿਸਕੋ?
ਪਾ।
ਸਾਰੇ ਟੀਕੇ ਪਾਪਾ ਨੂੰ ਲਾਈ ਜਾਣੇ ਆ?
ਕਿੰਨੇ ਟੀਕੇ ਲਾਉਣੇ ਪਾਪਾ ਨੂੰ?
ਇੱਕ।
ਇੱਕ ਟੀਕਾ ਤੇ ਲਾਤਾ ਤੂੰ ਮੈਨੂੰ।
ਮੰਮੀ ਦੀ ਵਾਰੀ ਹੁਣ।
ਹੁਣ ਮੰਮੀ ਨੇ ਲਾ ਦੇ ਟੀਕਾ। ਮੰਮੀ ਦੀ ਮੇਰੀ ਬਾਂਹ ਤੇ ਟੀਕਾ ਲਾ ਦੇ।
ਮੇਰੀ ਬਾਂਹ ਤੇ ਲਾ ਦੋ ਟੀਕਾ, ਮੈਂ ਠੀਕ ਨਹੀਂ ਗੀ।
ਮੰਮੀ ਠੀਕ ਨਹੀਂ, ਜਾਓ ਟੀਕਾ ਲਾ ਦਿਓ।
ਮੰਮੀ ਦੇ ਵੀ ਲਾ।
ਨਾਲੇ ਦਵਾਈ ਦੇ ਦਿਓ ਮੈਨੂੰ, ਦਵਾਈ ਤੇ ਦੇ ਦਿਓ, ਦਵਾਈ ਦਿਓ ਮੈਨੂੰ।
ਦਵਾਈ ਤੇ ਦੇ ਆ।
ਦਵਾਈ ਤੇ ਦੇ ਆ ਮੈਨੂੰ।
ਨਹੀਂ ਦੇਣਾ।
ਸਬਜ਼ੀ।
ਕਿੱਦਾਂ ਦਵਾਈ ਦੇਣਾ ਨਾ? ਦਵਾਈ ਦਿਓ ਮੈਨੂੰ।
ਦੇਣਾ ਨਹੀਂ।
ਜਾਂ ਸਬਜ਼ੀ ਲੈ ਕੇ ਆਈਏ ਆਪਾਂ। ਚੱਲ ਆ ਜਾ।
ਚਲੋ ਜੀ, ਸਬਜ਼ੀ ਲੈ ਕੇ ਆਓ, ਭਾਈ ਆ ਗਿਆ ਬਾਹਰ ਵੀ, ਭਾਈ ਆ ਗਿਆ ਬਾਹਰ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਕਰ ਪੰਜਾਹ ਦੇ ਕਿਲੋ।
ਕੀ ਹਾਲ ਜੇ?
ਜੀ ਸਾਰੋ ਪਰਾ ਕਰ ਲਓ, ਸੱਠਾਂ ਦਾ ਘੱਟ ਨਹੀਂ ਦੇਣੇ।
ਕੀ ਫਾਇਦਾ?
ਨਵੇਂ ਆਲੂ ਆ ਗਏ ਆ?
ਹਾਂ।
ਨਵੇਂ ਆਲੂ ਲੈ ਕੇ, ਨਵੇਂ ਆਲੂਆਂ ਤੇ ਆ ਗਏ।
ਬਹੁਤੇ ਮਹੀਨੇ ਪਾਣੀ।
ਇਹ ਤਾਂ ਮੀਟ ਦੇ ਭਾਅ ਆਲੂ ਹੀ ਆ, ਪੰਜਾਹ ਰੁਪਏ।
ਮੂਲੀ ਕਿੰਨੀ ਵਧੀਆ ਅੱਜ।
ਆ ਮੂਲੀਆਂ ਵਧੀਆ ਵਾ। ਲੈਣੀ
ਚੱਲ ਮੈਂ ਕੇ ਜੋ।
ਜੇ ਲੈਣੀ ਕੋਈ ਪਰੌਂਠਿਆਂ ਜੋਗੀ ਵੇਖ ਲਓ। ਹੈਂ?
ਆ ਮੂਲੀਆਂ ਯਾਰ, ਸਾਨੂੰ ਬੀ ਮਾੜਾ ਪਿਆ ਯਾਰ। ਉਹਨੇ ਮੂਲੀਆਂ ਜਦੋਂ ਕੀਤੀਆਂ ਸਾਡੀਆਂ ਤੇ ਬੜੀਆਂ ਝਾਬਰ।
ਲੈ ਲਈਏ ਤਾਂ ਦੀਆਂ, ਵਧੀਆ ਬਣਦੇ ਪਰੌਂਠੇ।
ਇਹ ਕਿੰਨੇ ਰੁਪਏ ਕਿਲੋ ਅੰਕਲ ਆਲੂ?
ਪੰਜਾਹ ਰੁਪਏ ਕਿਲੋ ਦਾ।
ਹੈ? ਸੱਚੀ?
ਕੀ ਕਰਨੇ ਅੰਦਰ ਨੂੰ?
ਮੂਲੀ ਕਿਲੋ ਕਰ ਦਈਏ।
ਤੇ ਲੈ ਲਓ ਫਿਰ, ਜੇ ਹੋਰ ਕੋਈ ਲੈਣੀ ਸਬਜ਼ੀ ਤੇ ਲੈ ਲਓ ਫਿਰ।
ਆਲੂ ਹੀ ਆਂਦਾ ਪੰਜਾਹ ਰੁਪਏ ਕਿਲੋ।
ਆਲੂ ਹੀ ਆਏ ਅੱਜ ਪਹਿਲੇ ਦਿਨ, ਮੈਨੂੰ ਪਤਾ।
ਚੱਕੋ ਮੂਲੀਆਂ। ਸਬਜ਼ੀ ਕਿਹੜੀ ਲੈਣੀ ਉਹ ਤੇ ਲਓ।
ਸਬਜ਼ੀ ਉਹਨੇ ਆ ਲੈ ਲਈ।
ਤੇ ਅ- ਨਾਲ ਇਹਦੇ ਕੁਛ ਨਹੀਂ ਪਾਉਣਾ?
ਗੋਭੀ ਹੈਗੀ ਜੀ।
ਨਾਲ ਉਹ ਆਂਦਾ ਆਲੂ ਬਣਾਉਣੇ, ਨਵੇਂ ਆਲੂ ਤੇ ਸਬਜ਼ੀ। ਹੋਰ ਕੀ ਪਾਉਣ ਵਿੱਚ?
ਅੱਛਾ।
ਲੂਟਰੀ ਪਾ ਲਾਂਗੇ।
ਹਾਂ, ਨਿਊਟਰੀ ਵੀ ਹੈਗੀ ਆ।
ਹੋਰ ਫਿਰ ਇਹ ਚ ਕੀ ਪੈਣਾ? ਮਟਰ ਹੈਗੇ ਆ? ਮਟਰ ਨਹੀਂ ਨਾ ਹੈਗੇ।
ਪੈਕਟਾਂ ਵਾਲੇ ਵੀ ਨਹੀਂ ਹੈਗੇ।
ਕਿੰਨੇ ਦੇਣ ਦੇ ਆਏਗਾ ਹੁਣ?
ਡੇਢ ਸੌ ਰੁਪਏ ਹੋਣੇ ਕਿਲੋ।
ਡੇਢ ਸੌ ਨੂੰ ਕਿਲੋ?
ਜਿਹੜੇ ਦਰਸੀ ਲਿਆਉਂਦਾ ਬੋਰੀ ਇੱਕ ਤੋੜਾ ਲਿਆਉਂਦਾ, ਉਹ ਆਉਂਦੇ ਆ ਨਾ।
ਡੇਢ ਸੌ ਨੂੰ ਕਿੱਲੋ। ਤੇ ਫੇਰ ਹੁਣ
ਫੇਰ ਹੁਣ ਬਸ ਫਤਿਹ।
ਉਹ ਭਰ ਕੇ ਲਿਆ ਕੇ ਦੇਗਾ ਸਬਜ਼ੀ ਦੂਜੀ ਹੈ ਨਾ। ਸਬਜ਼ੀ ਕੇ ਦਾਣੇ ਦੂਣੇ
ਨਵੇਂ ਆਲੂ ਆਏ ਦੇ ਹੈਗੇ ਪਰ ਪੰਜਾਹ ਰੁਪਏ ਕਿਲੋ ਹੀ।
ਪੰਜਾਹ ਰੁਪਈਏ ਕਿਲੋ ਆ।
ਚਲੋ ਹੁਣ ਅਜੇ ਨਵੇਂ ਨਵੇਂ ਆ ਨਾ।
ਆਹ ਤਾਂ ਨਵੇਂ ਨਵੇਂ ਦਾ ਤੁਹਾਨੂੰ ਪਤਾ ਫਿਰ ਰੇਟ ਇਦਾਂ ਹੀ ਹੁੰਦਾ।
ਆਹ ਤੇ ਇਹਦੀ ਗੱਲ ਕੋਲ
ਕੋਈ ਵੀ ਚੀਜ਼ ਨਵੀਂ ਆਉਂਦੀ ਆ ਤੇ ਨਵੀਂ ਚੀਜ਼ ਦਾ ਇਦਾਂ ਹੀ ਹੁੰਦਾ।
ਪਕੌੜੇ ਕੱਢ ਦੇ ਫਿਰ।
ਗੋਭੀ ਵਾਲੇ ਪਕੌੜੇ ਕੱਢਣੇ ਆ।
ਲਿਆ ਫੜ ਲਿਆ ਕੇ ਦੋ ਹੋਰ ਕੱਢੀਏ ਪਕੌੜੇ ਥੋੜੇ ਜਿਹੇ।
ਚਲੋ।
ਇਹ ਤਾਂ ਮਹਿੰਗੀ ਦੇਣ ਡਿਆ ਵਾ, ਕਿੱਦਾਂ ਦੇਣ ਡਿਆ ਆਪਾਂ?
ਇਹਦੇ ਪਕੌੜੇ ਜ਼ਿਆਦਾ ਸਵਾਦ ਪਾਉਂਦੇ ਆ ਮੰਮੀ।
ਆਹ ਲਵੋ ਤੁਸੀਂ, ਉਹ ਮੇਰੇ ਡੰਡੇ ਆ ਪਰੇ।
ਆਹ ਰਹਿਣ ਦੇ। ਉਹ ਮਹਿੰਗੀ ਉਹ।
ਡੰਡੇ ਤੁਸੀਂ ਰੱਖ ਲਓ,
ਉਹ ਕੀ ਰੇਟ ਦਾ?
ਤੀਹ ਰੁਪਏ ਪਾ ਲਓ।
ਗੋਭੀਆਂ ਨੂੰ ਦੇ ਦਿਓ।
ਉਹ
ਇਹ ਚਾਲੀ ਰੁਪਏ ਤੀਹ ਲਾਈ ਆ।
ਆ ਵੀਹ ਰੁਪਈਏ ਤੋਂ ਤੀਹ ਚਾਲੀ ਰੁਪਈਏ।
ਆਹ ਪਾ ਦੇ ਛੋਟੇ ਇਹਦੇ ਤੇ ਅਸੀਂ ਕੀ ਕਰਨਾ, ਪਕੜਨੇ ਪਕੌੜੇ।
ਹਾਂ,
ਹੁਣ ਸੈਫ ਸਾਹਿਬ ਪਕੌੜੇ ਕੱਢਣਗੇ। ਅੰਕਲ
ਹੁਣ
ਪਹਿਲਾਂ ਤਾਂ ਇਹ
ਉਹ
ਨਿਕਲਣਗੇ ਇਹਨਾਂ ਦੇ
ਚਟਨੀਆਂ ਬਣਾਉਣੀਆਂ।
ਉਧਰ ਵੀ ਸੁਣ ਲਓ ਅੰਦਰ ਕੁਝ।
ਇਹਨਾਂ ਦੇ ਹੁਣ ਨਿਕਲਣਗੇ ਪਕੌੜੇ ਗੋਭੀ
ਹੂੰ
ਆ ਨਿੱਕੇ ਦੀ ਸੁਣ ਲਓ।
ਵਾਲੇ।
ਉਹ
ਨਿੱਕਾ ਟੀਕੇ ਡਿਆ ਹੀ ਲਾਉਣ ਭਾਲੂ ਨੂੰ, ਟੀਕੇ ਭਰ ਕੇ ਨਾ ਸਿਰਿੰਜ ਦੇ ਨਾਲ।
ਇਹ ਰੌਲਾ ਪਾਉਣ।
ਡੰਗਰਾਂ ਵਾਲਾ ਸਵੇਰ ਦਾ ਟੀਕਾ ਫੜਿਆ, ਉਹ ਸਾਰੇ ਟੱਬਰ ਨੂੰ ਲਾਉਣ ਡਿਆ ਏ। ਇਹ ਕਿੰਨੇ ਲਏ ਆ ਗੋਭੀ?
ਕਿਲੋ ਸਵਾ ਕਿਲੋ ਹੋਣੀ ਆ।
ਕਿਲੋ।
ਕਿਲੋ ਹੀ ਆ।
ਕਿਲੋ ਹੀ ਆ।
ਆਹੋ,
ਫੜੋ
ਇਹ ਕਿੰਨੇ ਦੀ ਆ?
ਤੀਹ।
ਚੱਲ ਆ ਹੁਣ ਲੈ ਲਈਆਂ ਮੂਲੀਆਂ, ਨਾਲ ਲੈ ਲਏ ਆਲੂ ਤੇ ਨਾਲ ਲੈ ਲਈ ਗੋਭੀ।
ਤੀਹ ਰੁਪਈਏ ਰੇਟ ਤਾਂ ਅੰਕਲ ਦਾ ਜਾਇਜ਼ ਹੀ ਹੁੰਦਾ ਸਾਰਿਆਂ ਨੂੰ।
ਆਲੂ ਵੀ ਪੰਜਾਹ ਰੁਪਈਏ ਜੇ ਨਵੇਂ ਮਿਲੇ ਆ।
ਚਲੋ ਜਾਓ ਹੁਣ ਦੋ ਪੈਸੇ ਲਿਆ ਕੇ।
ਲਿਆਓ ਪੈਸੇ।
ਤੇ ਦੇ ਪੈਸੇ ਹੁਣ, ਸਬਜ਼ੀਆਂ ਲੈਣ ਡੀਆਂ ਤੂੰ। ਪਕੌੜੇ ਲੱਗੇ ਕੱਢਣ।
ਇਹ ਕੀ ਲੱਗੇ ਪਕੌੜੇ ਕੱਢਣ ਲੱਗੇ?
ਆਹੋ, ਪਕੌੜੇ ਹੀ ਲੱਗੇ ਕੱਢਣ, ਛੋਟੇ ਹੀ ਆ, ਆ ਵੀ ਨਿੱਕੇ ਨਿੱਕੇ, ਇਹਦੋਂ ਵੀ ਜ਼ਿਆਦਾ ਨਿੱਕੇ ਫਿਰ ਬਹੁਤੇ।
ਛੋਟੇ ਛੋਟੇ ਫੁੱਲ ਰੱਖਿਓ।
ਕੂੜੀ ਕੂੜੀ ਗੋਭੀ ਛੋਟੇ ਛੋਟੇ ਰੱਖ ਲਏ।
ਨਹੀਂ ਹੈਗੇ ਏਡੇ ਠੀਕ। ਹੂੰ
ਸਾਰੇ ਫੁੱਲ ਪਾਉਣੇ ਆ?
ਆਹ ਡੇਰੇ ਦੀ ਗੋਭੀ ਨਹੀਂ ਨਾ ਜੇ ਆਉਂਦੀ, ਡੇਰੇ ਦੀ ਮਰ ਗਈ ਹੈ ਨਾ
ਹੂੰ,
ਵੀ ਡੇਰੇ ਵਾਲੀ ਗੋਭੀ ਨਹੀਂ ਜੇ ਆਉਂਦੀ ਹੜ ਕਰਕੇ, ਤਾਂਹੀਓ ਜੇ ਮਹਿੰਗੀ ਹੈ ਗੋਭੀ ਉਹਦੀ ਕੇ। ਜੇ ਡੇਰੇ ਦੀ ਆਵੇ ਤਾਂ ਫਿਰ ਤਾਂ ਸਸਤੀ ਹੋ ਜੇ ਗੋਭੀ।
ਸਾਰੇ ਬਣਾਉਣੇ ਆ?
ਹਾਂ
ਵੇਖ ਲੈਨੇ ਜਿੰਨੇ ਕੁ ਖਾਣੇ
ਹਿਸਾਬ ਦੇ ਬਣਾ ਲਓ, ਇੰਨੇ ਕੀ ਕਰਨੇ, ਮੈਂ ਤੇ ਖਾਂਦੀ ਨਹੀਂ ਗੋਭੀ ਵਾਲੇ।
ਫਿਰ ਬਣਾ ਲੈਨੇ ਥੋੜੇ।
ਨਹੀਂ
ਥੋੜੇ ਬਣਾ ਲੈਂਦੇ, ਜ਼ਿਆਦਾ ਕੀ ਕਰਨੇ ਆ।
ਆਹੋ, ਸਵਾਦ ਤੌਰ ਤੇ ਚੱਲ
ਠੇਕੇ ਵਾਲਾ ਬੰਦ ਹੀ ਹੈ।
ਤੇ ਨਹੀਂ
ਹੂੰ
ਮੈਂ ਵੀ ਮੁੰਡਾ ਲੱਗਾ ਉਹਨਾਂ ਨਾਲ ਕਰਾਈ
ਸਵਾਦ ਹੀ ਲਾਉਣਾ ਤੇ
ਉਹਨਾਂ ਕੁੱਟਿਆ ਸੀ ਸੇਲਮੈਨ ਸਟਾਰ ਨਹੀਂ ਮੇਰਾ
ਗੋਭੀ ਵਾਲਿਆਂ ਦਾ ਪਕੌੜੇ ਖਾਣੇ ਤੇ ਚੱਲ ਖਾਧੇ ਜਾਣਗੇ, ਨਾਲੇ ਇਹਦਾ ਸਵਾਦ ਹੀ ਹੁੰਦਾ ਵਾ।
ਆਹੀ ਗੱਲ ਨਹੀਂ ਕਦੀ ਕਦੀ ਗਈ ਮੈਂ
ਅਜੇ ਮਹਿੰਗੀ ਬੜੀ ਆਉਂਦੀ ਹੈ ਜੇ ਉਹ ਗੋਭੀ ਆਉਣ ਨਹੀਂ ਡਈ ਜਿਹੜੀ
ਕੋਈ ਕੰਮ ਨਹੀਂ ਰਾਤ ਵੀ ਹੁੰਦਾ ਕੋਲ
ਗਾਂਹ ਆਉਣੀ ਵੱਡੀਆਂ ਵੱਡੀਆਂ ਫੁੱਲਾਂ ਵਾਲੀ।
ਕਿੱਥੇ
ਠੀਕ ਹੈ ਨਾ ਇਹ ਦੀਦੀ?
ਬਣਾਉਂਦੇ
ਹੂੰ ਠੀਕ ਆ।
ਐਡੇ ਐਡੇ ਫੁੱਲ ਠੀਕ ਆ।
ਕੀ ਕੁਝ ਪਾਉਂਦੇ ਕਿੱਥੇ ਜਾਂਦਾ?
ਹਾਂ, ਗੋਭੀ ਦਾ ਫੁੱਲ ਸਹੀ ਨਹੀਂ ਹੈ।
ਨਹੀਂ ਤਾਂ ਕੋਈ ਚੀਜ਼ ਦੇ ਬਣਾਉਣ ਕੁਝ ਨਹੀਂ।
ਉੱਠੀ ਹੈ ਧੌਣ ਤੇ। ਹਾਂ, ਕੋਠੀ ਨਹੀਂ ਪਾਉਣੀ? ਕੋਠੀ ਕਿੱਥੇ ਪਾਉਣੀ? ਹਾਂ, ਇੱਥੇ ਨਹੀਂ ਪਾਉਣੀ। ਹਾਂ,
ਤੂੰ ਵੇਸਣ ਘੋਲ ਲਾ ਨਾ ਜਰਾ।
ਕੋਲ
ਕੋਠੀ ਅੰਦਰ ਰਹਿਣ ਦੇਣੀ ਹੈ, ਦੇੜ ਦੇਣੀ ਹੈ। ਆਹ ਦੇੜ ਦੇਣੀ ਚਾਹੀਦੀ ਹੈ। ਆਹ
ਆ ਫੜਿਓ, ਮੈਂ ਆਉਂਦੀ ਆ।
ਸਾਫ ਹੀ ਆ ਗੋਭੀ ਓਦਾਂ।
ਹਮ,
ਕਈ ਵਾਰ ਵਿੱਚ ਮਾੜੀ ਵੀ ਨਿਕਲ ਆਉਂਦੀ ਹੈ। ਕਰੇ ਦਾ ਕਿੰਨਾ ਕੁ ਜੀ ਕਰਨ ਡਿਆ ਗੋਭੀ ਵਾਲੇ ਪਕੌੜਿਆਂ ਨੂੰ।
ਬਣਾਉਣੀ ਚਟਨੀ ਬਣਾਉਣੀ ਆ?
ਹਾਂ, ਬਣਾ ਲੈ ਚਟਨੀ ਘਰ ਦੀ ਵਧੀਆ ਦੀ ਨਾਲੇ ਚਟਨੀ।
ਚਟਨੀ ਬਣਾਉਣ ਲੱਗੇ।
ਮਿੱਠੀ ਕਿ ਖੱਟੀ ਬਣਾਉਣੀ?
ਨਹੀਂ, ਖੱਟੀ ਨਹੀਂ, ਮਿੱਠੀ ਦੀ।
ਖੱਟੀ ਬਣਾ ਲਓ।
ਮਿੱਠੀ ਨਹੀਂ।
ਉਹ ਤੇ ਖਲਾਰਾ ਪੈਂਦਾ ਨਾ, ਉਹ ਇਮਲੀ ਪਾ ਕੇ ਤੇ ਵਿੱਚ ਮੂਲੀ ਰਗੜ ਲਓ ਥੋੜੀ ਜਿਹੀ।
ਮੂਲੀ ਆਪਣੀ ਉਹ ਸੱਚ ਹੈਗੀ ਹੈ।
ਉਹ ਲਈਆਂ ਮੂਲੀਆਂ, ਉਹ ਸਗੋਂ ਵਧੀਆ ਲੱਗਦੀ ਹੈ। ਮੂਲੀ ਰਗੜ ਲਓ ਤੇ ਮੂਲੀ ਵਾਲੀ ਵਧੀਆ ਲੱਗਦੀ ਹੈ।
ਥੱਲੇ ਡਿੱਗ ਗਈ ਮੇਰੇ ਕੋ ਯਾਰ।
ਉਦੋਂ ਬੜੀ ਸਵਾਦ ਲੱਗੀ ਮੂਲੀ ਵਾਲੀ।
ਹੈਂ, ਕੀ ਬੰਦ ਕੀਤਾ?
ਮੂਲੀ ਵਾਲੀ ਸਵਾਦ ਲੱਗਦੀ।
ਕੀ ਆਨੰਦ। ਹੁਣ ਆਪਾਂ ਚੱਲੀਏ, ਚਟਨੀ ਜਿੱਦਾਂ ਬਣਾਈ ਦੀ ਦਿਖਾਈਏ ਸਾਰਿਆਂ ਨੂੰ।
ਹੁਣ ਲੈ ਜਾਓ ਚਟਨੀ ਵਿਖਾਓ ਤੇ ਇਦਾਂ ਹੀ ਚਟਨੀ ਬਣਾਉਣੀ
ਹਾਂ।
ਆਹ ਤੁਸੀਂ ਹੁਣ ਕੱਟੋ, ਆਪਾਂ ਵਿਖਾਉਂਦੇ ਆ।
ਨਾਲ।
ਸਾਨੂੰ ਇਹ ਸਭ
ਠੰਡੇ ਪਾਣੀ ਚ ਪਾਤੀ। ਮਨਕੀਰਤ ਕਹਿੰਦਾ ਮੈਂ ਵੀਡੀਓ ਬਣਾਉਣੀ ਸਟੈਂਡ ਤੇ।
ਆਹ ਕਰਨਾ ਵੀ ਨਾ ਵੀ ਦੇਖਣਾ ਪਿਆ ਵੀ।
ਹਾਂ ਹਾਂ।
ਇਹਦਾ ਕੀ ਮਤਲਬ?
ਮਨਕੀਰਤ, ਕੀ ਬਣਾਉਣ ਲੱਗੇ ਹੋ?
ਮੈਂ ਕਿਹਾ ਕੀ ਲੱਗੇ ਬਣਾਉਣ?
ਇੰਨਾ
ਕੀ ਬਣਾਉਣ ਲੱਗੇ ਆਪਾਂ?
ਹਾਂ, ਉਹ ਉਹ ਵਾਲੀ ਵਾਸੀ ਲੋਗੇ ਨਾ, ਉਹ ਵਾਲੀ ਵਾਸੀ ਮੈਂ ਮੈਂ
ਠੰਡੇ ਪਾਣੀ ਚ ਪਾਤੀ ਇਮਲੀ, ਕਿਉਂਕਿ ਖੱਟੀ ਚਟਣੀ ਬਣਾਉਣੀ ਆ, ਤੇ ਜੇ ਮਿੱਠੀ ਬਣਾਉਣੀ ਸੀ ਫੇਰ ਉਹ ਗਰਮ ਪਾਣੀ ਚ ਪਾਈ ਦੀ ਆ।
ਮਮਾ ਵਾਲੀ ਕਰਦੇ ਨੇ।
ਕਿਹੜੇ ਵਾਲੀ?
ਆ ਆ ਕੀ ਕਰਨਾ?
ਵਾਲੀ ਖਾਏ ਦੇ ਇਹਨੂੰ ਬਸ ਮੈਂ
ਇਹ ਦੋ ਆ।
ਦੋ ਕੀ ਕਰਨਾ?
ਮੈਂ ਬਸ ਪਾਣੀ ਪੀ ਲਿਆ ਥਾ।
ਪਾਣੀ ਪੀਣ ਲਿਆ।
ਹੱਥ ਨਾਲ ਕਰ ਲੈਣੀ ਸੀ, ਪਰ ਮੈਂ ਇਦਾਂ ਉਹ ਸਹੀ ਤਰ੍ਹਾਂ ਇਹਦਾ ਰਸ ਨਹੀਂ ਨਿਕਲਣਾ।
ਕੋਈ ਨਹੀਂ, ਕਰ ਦਿੰਦੇ ਆ ਥਾਣੇ।
ਇਹ ਹੱਥ ਨਾਲ ਮਲਾਂਗੇ ਤੇ ਫੇਰ ਇਹਦਾ ਰਸ ਨਿਕਲਣਾ ਚੰਗੀ ਤਰ੍ਹਾਂ ਇਮਲੀ ਦਾ।
ਨਹੀਂ ਨਹੀਂ ਪੁੱਤ, ਇਦਾਂ ਨਹੀਂ, ਸੱਟ ਲੱਗ ਜਾਏਗੀ।
ਬਾਬਾ, ਨਹੀਂ, ਹੱਥ ਪਿੱਛੇ ਕਰ ਲਾ। ਮੈਂ ਨਹੀਂ ਕਰਦਾ, ਮਾਰ ਦੇਗਾ।
ਕਿੰਨਾ ਬੋਲਦਾ ਏ।
ਚਲੋ ਲਓ।
ਆਹੋ, ਨਹੀਂ, ਤਿੰਨ ਫੁੱਲ ਵਾਧੂ ਆ, ਮੈਂ ਤੇ ਨਹੀਂ ਖਾਣੇ।
ਵੇਲਾ ਮੰਮਾ।
ਹਾਂ, ਰੱਖ ਦੋ ਇੱਥੇ, ਪਾਪਾ ਡਿਆ ਨਾ ਕਰਨਾ।
ਵੇਲਾ ਯੂ ਉਹ ਕਿੰਨਾ ਗੰਦੀ ਦੀ।
ਕਿਆ?
ਉਹ ਵਾਲੀ ਵਾਲੀ ਕੱਦ ਗੰਦੀ ਆ।
ਵਾਲ ਧੋ ਲਏ ਆ ਨਾ ਹੁਣ ਮੇਰਾ ਪੁੱਤ, ਚੱਲ ਆ ਸੇ- ਉਹ ਵਾਹੀਏ, ਸਿਰ ਵਾਹੀਏ।
ਇੱਥੇ ਪਾਣੀ ਪਾਉਣੇ ਵਾਲੇ ਆ।
ਹਾਂਜੀ।
ਇਹਨੂੰ ਕਿ ਮੰਮਾ, ਕੌਣ ਪਾਣਾ ਹੈ ਇਹਨੂੰ? ਕੌਣ ਪਾਣਾ ਇਹਨੂੰ?
ਕਿੰਨੂੰ?
ਇਹਨੂੰ ਕੋ ਪਾਣਾ ਆਈ ਕੀ ਇਹ ਗਾय ਇਹ ਵੀ ਗੈਸਾ।
ਕਿਆ?
ਵੀ ਇਹ ਵੀ ਗੈਸਾ।
ਤੇਰੇ ਜੈਸਾ।
ਹਾਂ, ਇੱਥੇ ਦਬੜਾਉ ਕਿੰਨੇ ਸਾਲੇ।
ਹਮ, ਨਹੀਂ ਪੁੱਤ।
ਹਾਂ, ਇਹ ਡਾਂਗਾ।
ਇਹ ਨਹੀਂ ਚੱਲੇਗਾ ਨਾ।
ਕਿਤੇ ਚੱਲਦਾ?
ਬੱਤੀ ਆ ਪੁੱਤੇ ਤੂੰ।
ਲਾਈਟ ਆ।
ਨਹੀਂ, ਦੇਖੋ ਇਹ ਕਿ ਇਹ ਕੀ ਹੈ ਮੰਮਾ?
ਇਹ ਚਟਨੀ ਬਣਾਉਣ ਲੱਗੇ ਪਾਪਾ ਖੱਟੇ ਵਾਲੀ, ਪਕੌੜਿਆਂ ਨਾਲ ਖਾਣੀ ਹੈ ਨਾ।
ਹਾਂ, ਸੱਪ ਨੂੰ ਕਹਿ ਪਹਿ- ਪਹਿਲੇ ਸੱਪ ਨੂੰ ਖਾਈਏ।
ਕਿਆ?
ਪਹਿਲੇ ਸੱਪ ਨੂੰ ਖਾਈਏ।
ਸਭ ਕੋ?
ਹਾਂ।
ਸਾਰਿਆਂ ਨੇ ਖਾਣੇ ਪੁੱਤ।
ਕਿਹੜੇ ਸਾਲਿਆਂ ਨੂੰ?
ਮਨਕੀਰਤ ਨੇ, ਪਾਪਾ ਨੇ, ਡੈਡੀ ਨੇ, ਮੰਮੀ ਨੇ, ਡਊ ਨੇ।
ਹਾਂ, ਮੈਂ ਮੈਂ ਮੰਮਾ ਸਾਥ ਖਾਊਂਗਾ ਪੋਲੇ।
ਮੰਮਾ ਬਾਏਂਗੀ।
ਮੰਮਾ। ਕੇ
ਕਿੱਦਾਂ ਕਰੇਂਗਾ ਤੂੰ?
ਇੰਦਾ ਇੰਦਾ ਨੂੰ ਹੀ ਲੱਗੇ।
ਇਦਾਂ ਇਦਾਂ ਤੇਰੇ ਕੋਲ ਨਹੀਂ ਨਾ ਹੋਣਾ।
ਮੈਂ ਕੋਂਦਾ ਆ ਤੂੰ ਮੈਂ ਮੈਂ ਪਾਉਂਗਾ ਇੱਥੇ, ਇਹ ਨਹੀਂ ਪਾਈਦਾ।
ਐਸੇ ਪਾਈਦਾ ਹੈ ਪੁੱਤ।
ਮੈਨੂੰ ਪਾਉਣਾ, ਮੈਂ ਵੀ ਪਾਉਂ ਪਾਪਾ, ਮੈਂ ਵੀ ਪਾਉਂ ਪਾਪਾ।
ਲਓ ਘੁਮਾਓ। ਨਾ, ਨਹੀਂ ਨਿਕਲ ਨਹੀਂ ਡਿਆ ਕੁਛ ਨਹੀਂ ਆਇਆ, ਛੋੜੋ।
ਨਹੀਂ, ਇਹ ਪੋਲੇ ਕੇ
ਮਿਰਚ ਲਿਆਓ।
ਲਿਆਈ।
ਖਾਂਦੇ ਨਾ। ਨੂੰ ਹੀ ਮਿੱਤ ਦੇ, ਮੈਂ ਵੀ ਇੱਥੇ ਪਾਉਣਾ, ਮਿੱਤ ਦੇ ਦੇ।
ਮਿਰਚ ਪੁੱਤ ਹੱਥਾਂ ਨੂੰ ਲੱਗ ਜੇਗੀ, ਫਿਰ ਅੱਖਾਂ ਨੂੰ ਲੱਗੇਗੀ।
ਹਾਂ, ਠੀਕ ਹੈ, ਨਹੀਂ ਲਊਂਗਾ। ਹਲੇ ਵੀ ਅੱਖਾਂ ਨੂੰ ਲੱਗ ਗਈ ਆ।
ਆਹ ਦੇਖੋ ਮੇਰੀ ਅੱਖਾਂ ਕੀ ਹੋ ਗਿਆ।
ਟੁੱਟਾ ਕਰਦਾ, ਟੁੱਟੇ ਕਰਦੇ।
ਬਹੁਤ ਆ।
ਬਹੁਤ ਵੇਖ ਲਈ ਲੂਣ। ਨਹੀਂ, ਆਹ ਕੁਛ ਨਹੀਂ, ਮੂਲੀ ਸਾਰੀ। ਵੈਸੇ ਕੱਲੇ ਗੰਢੇ ਦੀ ਵੀ ਬਣ ਜਾਂਦੀ ਹੈ ਜੇ ਮੂਲੀ ਨਾ ਹੋਵੇ ਤੇ।
ਹੂੰ ਕਈ ਲੋਕ ਵੇਖੇ ਨਿੱਕੇ ਨਿੱਕੇ ਕੱਟ ਕੇ ਪਾਉਂਦੇ ਪਿਆਜ਼, ਪਰ ਉਹ ਚੰਗੇ ਨਹੀਂ ਲੱਗਦਾ ਵਿੱਚ।
ਹੂੰ, ਉਹ ਵੀ ਪਾ ਲਈਦਾ। ਵਿੱਚੋਂ ਥੋੜ੍ਹਾ ਮਿੱਠੇ ਦਾ ਪਾਣੀ ਪਾਉਣਾ, ਮਿੱਠਾ ਕਰਕੇ।
ਇਹਦੇ ਵਿੱਚ ਪਾਉਣਾ ਧਨੀਆ ਪਾਊਡਰ
ਨਾ ਮਾਤਰ।
ਥੋੜ੍ਹਾ ਜਿਹਾ,
ਤੇ ਹੁਣ ਪੈਣਾ ਚ
ਗਰਮ ਮਸਾਲਾ,
ਇਹ ਵੀ ਨਾ ਮਾਤਰ। ਤੇ ਹੁਣ ਆਪਾਂ ਲੂਣ ਪਾਉਣਾ ਹੈ।
ਜਿੰਨੇ ਕੁ ਦੀ ਲੋੜ ਆ ਓਨਾ ਕੁ ਵਿੱਚ ਨਮਕ ਪਾਉਣਾ। ਇਹਦੇ ਵਿੱਚ ਥੋੜ੍ਹਾ ਜ਼ਿਆਦਾ ਹੀ ਲੱਗਣਾ ਕਿਉਂਕਿ ਇਮਲੀ ਦਾ ਪਾਣੀ ਉਹ ਖੱਟਾ ਹੁੰਦਾ।
ਧਨੀਆ ਵੀ ਪਾ ਸਕਦੇ ਜੀ ਥੋੜ੍ਹਾ ਜਿਹਾ।
ਥੋੜ੍ਹਾ ਜਿਹਾ ਚੈੱਕ ਕਰਕੇ ਵੇਖ ਲਓ ਨਾ,
ਹੱਥ ਕਰੋ, ਹੱਥ ਕਰੋ।
ਠੀਕ ਆ ਨਾ?
ਹੂੰ, ਤੁਸੀਂ ਵੀ ਕਰ ਲਓ।
ਹੂੰ ਵਧੀਆ, ਬਹੁਤ ਵਧੀਆ।
ਲੂਣ ਪਾਉਣਾ, ਲੂਣ ਪਾ ਲਈ ਥੋੜ੍ਹਾ ਜਿਹਾ ਲੂਣ
ਥੋੜ੍ਹਾ ਜਿਹਾ ਪਿਆ ਨਾ। ਇਹ ਬਣ ਗਈ ਹੁਣ ਆਪਣੀ ਖੱਟੀ ਚਟਨੀ। ਮਿੱਠੀ ਵੀ ਬਣਾ ਸਕਦੇ, ਮਿੱਠੀ ਵੀ ਸੌਖੀ ਆ।
ਵਿੱਚ
ਉਹ ਥੋੜ੍ਹਾ ਜਿਹਾ ਪਾਣੀ ਗਰਮ ਕਰਕੇ ਇਮਲੀ ਘੋਲ ਕੇ ਵਿੱਚ ਉਹਦੇ ਅਤੇ ਵਿੱਚ ਅਰਾਰੋਟ ਰੰਗ ਅਤੇ ਗੁੜ ਵੀ ਪਾ ਸਕਦੇ, ਖੰਡ ਵੀ ਪਾ ਸਕਦੇ ਹਾਂ।
ਥੋੜ੍ਹਾ ਜਿਹਾ।
ਘਰ ਦੀ ਚਟਨੀ ਨਾਲੋਂ ਵਧੀਆ ਹੈ, ਬਾਹਰ ਦੀ ਚਟਨੀ ਨਾਲੋਂ ਵਧੀਆ ਹੈ ਘਰ ਦੀ ਚਟਨੀ। ਆਪਣੇ ਅੱਖਾਂ ਸਾਹਮਣੇ ਬਣੀ ਵੀ ਪਤਾ ਕੀ ਪਾਇਆ ਵਿੱਚ, ਅਸੀਂ ਕਿੰਨਾ ਕੁਛ ਪਾਇਆ। ਬਾਹਰ ਤੇ ਪਤਾ ਨਹੀਂ ਕੀ ਕੁਛ ਵਿੱਚ ਆਲੂ ਉਬਾਲ ਕੇ ਪਾ ਦਿੰਦੇ ਆ ਸੰਘਣੀ ਕਰਨ ਵਾਸਤੇ।
ਫਰੈਸ਼ ਬੰਦ ਕਰਕੇ ਦਿਖਾਵਾਂ ਕਰੀ। ਹੂੰ। ਇਹ ਆਪਾਂ ਹੁਣ ਜਿਹੜਾ ਵੇਸਣ ਘੋਲਣਾ, ਉਹਦੇ ਵਿੱਚ ਪਾਉਣਾ ਵਾ ਥੋੜਾ ਜਿਹਾ ਪੇਸਟ ਬਣਾ ਕੇ ਪਿਆਜ਼ ਤੇ ਅਦਰਕ।
ਮਿਕਸੀ ਨਹੀਂ ਹੈਗੀ।
ਜੂਸਰ ਇਹਦੇ ਵਿੱਚ ਹੋ ਜਾਣਾ ਸੀ, ਜੂਸਰ ਨੂੰ ਲਬੇੜਨਾ ਫਿਰ ਤੂੰ ਇੱਕ ਪਿਆਜ਼ ਵਾਸਤੇ।
ਹੂੰ। ਇਹਦਾ ਫਿਰ ਉਹਦੇ ਨਾਲ ਠੀਕ ਨਹੀਂ, ਉਹ ਛੋਟੀ ਦੇ ਨਾਲ, ਪਿੰਕ ਦੇ ਨਾਲ, ਇਹਦੇ ਨਾਲ।
ਕਾਹਦੇ ਨਾਲ? ਹੋ ਜਾਏਗਾ ਜਰਾ?
ਹਾਂ,
ਇੱਦਾਂ ਹੀ?
ਵੇਖ ਲਈ ਟਰਾਈ ਕਰਕੇ।
ਮੁਸ਼ਕਲ ਆ।
ਨਹੀਂ
ਹੁੰਦਿਆ।
ਨਹੀਂ, ਥੋੜਾ ਮੁਸ਼ਕਲ ਹੀ ਆ, ਉਹਦਾ ਪੇਸਟ ਬਣ ਜਾਂਦਾ ਜੀ।
ਹੂੰ। ਉਹਦੇ ਨਾਲ ਸਹੀ ਹੈ ਵਰਮਾ, ਚਿਲੀ ਕਟਰ ਨਾਲ। ਹਾਂਜੀ, ਖੋਲ ਦਿੰਦੇ ਆ ਦਰਵਾਜ਼ਾ।
ਦਰਵਾਜ਼ਾ ਖੋਲੋ। ਕੀ ਬੋਲने वाले हो?
हम हम पकौड़े बनाएंगे,
हाँ। कैसे?
गोभी के पकौड़े।
कैसे पाऊंगे?
हैं, कैसे बनाएंगे?
हाँ, अपने हाथ ना।
ਹੱਥ ਨਾਲ ਹੀ ਬਣਾਵਾਂਗੇ।
हाँ, ਹੱਥ ਨਾਲ ਨਹੀਂ ਬਣਦਾ ਉਹ ਵਾਲਾ। ਮੰਮਾ, ਫਿਰ ਆਪਾਂ ਉਹਦੇ ਨਾਲ ਆਪਾਂ ਆਤੇ ਹੱਥ ਕੱਟ ਦਈਏ।
ਤੇਲ ਪਾ ਕੇ ਧਰ ਦੇ ਨਾਲ।
ਕਿਹਦਾ ਹੱਥ ਕੱਟਣਾ ਹੈ?
ਤੇਰਾ।
ਮੇਰਾ ਹੱਥ ਕਿਉਂ ਕੱਟਣਾ?
ਨਹੀਂ ਕੱਟਣਾ ਪਾਮ।
ਨਹੀਂ ਕੱਟਣਾ, ਫਿਰ ਮੰਮਾ ਕੰਮ ਕਿੱਦਾਂ ਕਰੇਗੀ ਜੇ ਹੱਥ ਕੱਟਤਾ ਤੇ?
ਜਾਂ ਪਾਣੀ ਕੱਟਣਾ ਨਾ, ਪਾਪਾ ਪਾਪਾ ਹੱਥ ਕੱਟਣੇ ਲੱਗੇ।
ਓਯੋ ਪਰਮ,
ਆਪਾਂ ਤੇਰਾ ਕੱਟ ਦਾਂਗੇ।
ਪਾਪਾ ਨਹੀਂ, ਪਾਪਾ ਨਹੀਂ, ਤੇਰਾ ਵੀ ਹੱਥ ਕੱਟ ਦੇਗਾ।
ਚੱਲ ਨਹੀਂ ਕੱਟਦੇ, ਨਹੀਂ ਕੱਟਿਆ ਜਾਂਦਾ ਪੁੱਤ ਪਾਪਾ।
ਪਾਪਾ ਕੋ ਨਹੀਂ ਕੱਟਣੇ ਜਾਂਦਾ।
ਨਹੀਂ,
ਉਹਨੂੰ ਪੀੜ ਹੁੰਦੀ।
ਇੱਦਾਂ ਕਰਕੇ ਨਾ।
ਆ ਆ ਪਾਪਾ ਕੱਟਣ ਡਿਆ ਏ।
ਹਾਂ,
ਹੁਣ ਕਿੱਥੇ ਡਿੱਗ ਜੂ?
ਗਾਣਾ ਡਿੱਗ ਜੀ।
ਕਿਤੇ ਨਹੀਂ ਡਿੱਗ ਦਾ ਦਾ ਦਾ
ਪੁਰਾਣੀ ਹੋ ਗਈ ਚਿੱਲੀ ਕਟਰ,
ਹੈਂ,
ਦਾ।
ਨਵੀਂ ਲੈਣੀ।
ਇਦਾਂ ਕਰਕੇ ਹੋ ਜਾਂਦਾ ਨਾ।
ਹਮ ਹਮ
ਹਾਂਜੀ,
ਕੀ ਹੈ?
ਕੀ ਇਹ ਤੁਹਾਨੂੰ
ਰਿਫਾਈਂਡ ਦੇ ਵੇਖ ਲਿਆਵਾਂ ਉੱਥੋਂ,
ਮੈਂ
ਹੈ?
ਰਿਫਾਈਂਡ ਲਿਆਵਾਂ ਉੱਪਰੋਂ।
ਰਿਫਾਈਂਡ।
ਹੂੰ। ਲਿਆਉਣਾ ਆ ਗਏ ਕਰੋ।
ਹਾਏ ਪਾਪਾ, ਕਿਆ ਬਣਾਉਂਦੇ ਮੈਨੂੰ ਹੀ ਉੱਤੇ ਜਾਣਾ, ਮੈਂ ਉੱਤੇ ਜਾਣਾ। ਮੰਮਾ, ਪਾਪਾ ਕਿੱਧਰ ਆਏਗਾ?
ਖਾਣੀ ਆ।
ਹੈਲੋ ਹੈਲੋ
ਇਹਦੇ ਵਿੱਚ ਥੋੜੀ ਆ, ਪਰ ਮੈਂ ਕੱਢ ਦੋ ਉਹਨੂੰ ਯਾਰ।
ਔਰ ਰੋਟੀ ਖਾਣੀ ਹੈ।
ਹੈਲੋ ਮੰਮਾ, ਪੂਰੀ ਆ ਗਈ ਆ।
ਮੈਂ ਪਰੌਂਠੀ ਦੀ ਰੋਟੀ ਆ, ਰੋਟੀ ਖਾ ਲੈ।
ਪੌਂਠੀ ਨਹੀਂ ਹੈਗੀ।
ਬਾਅਦ ਵਿੱਚ ਤੁਹਾਨੂੰ ਪਕੌੜੇ ਦੇਣੇ,
ਤਾਲਾ ਵੀ ਲਾ ਦੇ।
ਤੇਰੇ ਉੱਪਰ ਪਕੌੜੇ ਦੇਣੇ ਬਾਅਦ ਵਿੱਚ।
ਚਾਰ ਲਾ ਦੋ ਕਹਿੰਦਾ।
ਚਲ ਵਧੀਆ, ਵਿੱਚ ਹੀ ਲਾ।
ਕਾਹਦੇ ਚ? ਨਹੀਂ, ਇਹ ਵੱਖਰਾ ਹੁੰਦੇ ਨਾ, ਫਿਰ ਲਾ ਲਾ ਕੇ ਵਿੱਚ ਪਾਈ ਜਾਣੇ। ਵਾਧੂ ਹਨਾ?
ਹੂੰ।
ਘੱਟ ਹੀ ਕਰ ਲਈਏ, ਮੈਨੂੰ ਨਾ ਡਰ ਜਿਹਾ ਲੱਗਦਾ। ਥੱਲੇ ਕਰ ਥੋੜਾ। ਧਨੀਆ ਪਾਊਡਰ, ਗਰਮ ਮਸਾਲਾ।
ਗਲਤ ਨਹੀਂ ਕੋਈ ਨਾ, ਇੱਥੇ ਪਤਾ ਨਹੀਂ ਧੋਣਾ ਪਊਗਾ।
ਹੂੰ, ਥੋੜੀ ਜਿਹੀ ਥੋੜਾ।
ਗਰਮ ਪਾਣੀ ਨਾਲ ਸਾਰਾ ਲੱਥ ਗਿਆ।
ਉਹ ਥੱਲੇ ਪਾਣੀ ਨਿਕਲ ਆਉਣਾ, ਪਰ ਮੈਂ ਬੰਦ ਕਰ ਦੋ। ਉਹ ਨਿਕਲ ਆਇਆ ਯਾਰ, ਉਹ ਥੱਲੇ ਵੇਖੋ।
ਕੀ ਚੱਕਰ?
ਪਤਾ ਨਹੀਂ ਇਹ ਕਿਉਂ ਇਦਾਂ ਨਿਕਲ ਜਾਂਦਾ ਪਾਣੀ।
ਉਹਦੇ ਚੋਂ ਇਹ ਚੋਂ ਨਹੀਂ ਨਿਕਲਦਾ?
ਹੂੰ। ਨਹੀਂ, ਇਹ ਚੋਂ ਨਹੀਂ ਨਿਕਲਦਾ।
ਉਹ ਵੇਖਣਾ ਪੈਣਾ ਮੈਨੂੰ। ਤੇ ਇਹਦਾ ਪਾਣੀ ਤੇ ਵੈਸੇ ਆਉਣ ਨੂੰ ਜਾਂਦਾ ਯਾਰ।
ਕਿਹਦਾ?
ਇਹਦਾ ਪਾਣੀ ਤਾਂ ਐਨੂੰ ਕਿਉਂ ਨਿਕਲਦਾ ਪਾਣੀ?
ਤੇ ਪਾਣੀ ਇਹਨੂੰ ਆਉਣਾ ਵਾ, ਲੈਵਲ ਨਹੀਂ ਨਾ ਸਹੀ ਕੀਤਾ ਉਹਨੇ। ਪਾਣੀ ਸਾਰਾ ਜੇ ਮੰਨ ਲਾ ਇੱਧਰੋਂ ਨਿਕਲਦਾ ਨਾ, ਪਾਣੀ ਇੱਧਰ ਹੁੰਦਾ ਵਾ ਥੱਲੇ ਸਿਲੰਡਰ ਥੱਲੇ। ਆ ਥੋੜਾ ਜਿਹਾ ਪਾਣੀ ਦਿਓ ਥੋੜਾ ਥੋੜਾ
ਤੇਰਾ।
ਚੜਨ ਨਹੀਂ ਆ, ਚੜਨ ਨਹੀਂ, ਰੁਕ ਜਾ ਪੁੱਤ, ਚੜਨ ਨਹੀਂ ਆ। ਥੋੜਾ ਜਿਹਾ ਪਾਇਆ ਬਸ ਕਰ।
ਬਹੁਤ
ਪਰ ਮੈਂ ਖੜੇ ਹੋਏ ਨੂੰ।
ਧਨੀਆ ਪਾ ਲੈ, ਧਨੀਆ।
ਉਹ ਯਾਰਾ ਵੇਖ ਨੇ ਹਿਲਾਈ ਜਾਂਦਾ।
ਉਹ ਤਾਂ ਨਾ ਲਾ ਓਏ।
ਮੈਂ ਖਾਣਾ।
ਪਾਈਏ ਫਿਰ ਪਹਿਲਾਂ ਪੂਰੇ ਵਿੱਚ।
ਓਕੇ।
ਵੇਖੋ ਕੀ ਬਣਦਾ।
ਬੇਸਣ ਜ਼ਿਆਦਾ ਨਹੀਂ ਪਤਲਾ ਹੋ ਗਿਆ?
ਨਹੀਂ ਨਹੀਂ,
ਲਾਗੇ ਕਰ ਲੈਣਾ।
ਵਾਧੂ ਇੰਨੇ ਕੁ ਨਾ, ਕਿਉਂਕਿ ਉਹ ਤੇਲ ਜ਼ਿਆਦਾ ਗਰਮ ਹੋ ਗਿਆ ਸੀ ਨਾ।
ਹੂੰ।
ਦੂਸਰਾ ਪੂਰ ਬਿਲਕੁਲ ਸਹੀ ਆਏਗਾ, ਕਿਉਂਕਿ ਇਹ ਹੁਣ ਪਹਿਲਾਂ ਤੇਲ ਲੂ ਲਿਆ ਆਪਾਂ ਜ਼ਿਆਦਾ ਤੇ ਪਕੌੜੇ ਪਾਉਣ ਚ ਕਰਤਾ ਲੇਟ, ਤੇ ਉਹ ਲਾਲ ਹੋ ਗਿਆ।
ਕੱਚੇ ਕਰ ਲਓ ਇੱਕ।
ਕੱਚੇ ਕਰ ਲਈਏ।
ਹੂੰ।
ਹਾਂਜੀ ਪੁੱਤ ਓਏ। ਆ ਵੀ ਕੱਢ ਲੈਣਾ।
ਹੂੰ।
ਫਿਰ ਇੱਕ ਪੂਰ ਹੋਰ ਪਾ ਕੇ ਤੇ ਫਿਰ ਕਸ਼ ਪੱਕੇ ਕਰ ਲੈਨੇ ਆ।
ਹੂੰ।
ਕਿ ਮੈਂ ਇੰਨੇ ਕੁ ਦੇ ਦੇ। ਇਹ ਇੰਨੇ।
ਚੌਕੀ ਤੋਂ।
ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕੱਲ੍ਹ ਦੇ ਵਲੋਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।